ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh TV ਤੇ ਮੈਂ ਤਵਲੀਨ ਕੌਰ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਤੁਹਾਡੇ ਸਾਹਮਣੇ ਹਾਜ਼ਰ ਹੋ ਗਏ ਹਾਂ ਮੁੱਖ ਸਰਗਰਮੀਆਂ ਲੈ ਕੇ, ਜਿਸ ਵਿੱਚ ਅਸੀਂ ਤੁਹਾਨੂੰ ਜਾਣੂ ਕਰਾਵਾਂਗੇ ਕਿ ਪੰਜਾਬ ਦੇ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਕੀ ਕੁਝ ਵਾਪਰਿਆ। ਸਭ ਤੋਂ ਪਹਿਲਾਂ ਵਧਦੇ ਹਾਂ ਪਹਿਲੀ ਖਬਰ ਦੇ ਵੱਲ। ਤਾਂ ਕਈ ਪਿੰਡਾਂ ਦੇ ਵਿੱਚ ਗੁਰਮਤਿ ਕਲਾਸਾਂ ਲਗਾਈਆਂ ਗਈਆਂ ਸੀ, ਜਿਸ ਵਿੱਚ ਬੱਚਿਆਂ ਨੂੰ ਗੁਰੂ ਦੇ ਨਾਲ ਲਗਾਉਣ ਦਾ ਇੱਕ ਪ੍ਰਯਾਸ ਕੀਤਾ ਗਿਆ ਸੀ। ਇਹ ਜਿਹੜੇ ਗੁਰਮਤਿ ਸਿਖਲਾਈ ਕੈਂਪ ਨੇ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਹਰ ਸਾਲ ਲੱਗਦੇ ਆ ਰਹੇ ਨੇ ਤੇ ਇਸ ਸਾਲ ਵੀ ਇਹ ਜਿਹੜੇ ਗੁਰਮਤਿ ਕੈਂਪ ਨੇ ਉਹ ਲਗਾਏ ਗਏ, ਜਿਸ ਵਿੱਚ ਪਿੰਡ ਕੋਟ ਲੱਲੂ, ਠੁੱਠੀਆਂ ਵਾਲੀ ਅਤੇ ਉਸ ਦੇ ਨਾਲ ਨਾਲ ਮਾਨਸਾ, ਕੈਂਚੀਆਂ ਵਰਗੇ ਪਿੰਡਾਂ ਦੇ ਵਿੱਚ ਵੀ ਇਹ ਜਿਹੜੇ ਗੁਰਮਤਿ ਕੈਂਪ ਸੀ ਉਹ ਲਗਾਏ ਗਏ, ਜਿਸ ਤੋਂ ਬਾਅਦ ਹੁਣ ਇਹਨਾਂ ਗੁਰਮਤਿ ਕੈਂਪਾਂ ਦੀ ਸਮਾਪਤੀ ਹੋ ਚੁੱਕੀ ਹੈ, ਜਿਸ ਵਿੱਚ ਬੱਚਿਆਂ ਨੂੰ ਮੈਡਲ ਅਤੇ ਉਸ ਦੇ ਨਾਲ ਨਾਲ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਗਿਆ ਸੀ। ਹੁਣ ਅਸੀਂ ਸੁਣਦੇ ਹਾਂ ਕਿ ਬੱਚਿਆਂ ਨੇ ਇਹਨਾਂ ਗੁਰਮਤਿ ਕੈਂਪਾਂ ਦੇ ਵਿੱਚ ਕੀ ਕੁਝ ਸਿੱਖਿਆ।
ਮੈਂ ਅੱਜ ਤੁਹਾਨੂੰ ਪੰਜ ਪਿਆਰਿਆਂ ਦੇ ਨਾਂ ਦੱਸਣ ਜਾ ਰਿਹਾ ਹੈ। ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਨੰਨੀਆਂ ਨੰਨੀਆਂ ਜਿੰਦਾਂ ਨੂੰ ਤੂੰ ਨੀਹਾਂ ਵਿੱਚ ਚਿਣਾਇਆ ਏ। ਇਹ ਕੀ ਕਹਿਰ ਕਮਾਇਆ ਪਾਪੀਆ, ਇਹ ਕੀ ਕਹਿਰ ਕਮਾਇਆ ਏ। ਇਹ ਕੀ ਕਹਿਰ ਕਮਾਇਆ ਪਾਪੀਆ, ਇਹ ਕੀ ਕਹਿਰ ਕਮਾਇਆ ਏ। ਸ਼ੇਰਾਂ ਵਰਗੇ ਜਿਗਰ ਉਹਨਾਂ ਦੇ, ਧਮਕੀਆਂ ਤੋਂ ਨਾ ਡਰਦੇ। ਲਾਲ ਗੁਰੂ ਗੋਬਿੰਦ ਸਿੰਘ ਜੀ ਦੇ ਵਾਹਿਗੁਰੂ ਵਾਹਿਗੁਰੂ ਜਪਦੇ। ਲਾਲ ਗੁਰੂ ਗੋਬਿੰਦ ਸਿੰਘ ਜੀ ਦੇ ਵਾਹਿਗੁਰੂ ਵਾਹਿਗੁਰੂ ਜਪਦੇ। ਮੌਤ ਤੋਂ ਸਾਨੂੰ ਡਰ ਨਾ ਕੋਈ, ਜ਼ਾਲਮ ਨੂੰ ਵੰਗਾਰਦੇ। ਧਰਮ ਸਾਡਾ ਕੋਈ ਬਦਲ ਨਹੀਂ ਸਕਦਾ, ਸੂਬੇ ਨੂੰ ਲਲਕਾਰਦੇ। ਧਰਮ ਸਾਡਾ ਕੋਈ ਬਦਲ ਨਹੀਂ ਸਕਦਾ, ਸੂਬੇ ਨੂੰ ਲਲਕਾਰਦੇ। ਜਦ ਕੰਧ ਗਰਦਨ ਤੱਕ ਪੁੰਜੀ, ਸੂਬਾ ਫਿਰ ਅਜ਼ਮਾਉਂਦਾ। ਬਚਣਾ ਹੈ ਤਾਂ ਮੁਸਲਮਾਨ ਬਣ ਜਾਓ, ਆਖਰੀ ਵਾਰ ਦੁਹਰਾਉਂਦਾ। ਬਚਣਾ ਹੈ ਤਾਂ ਮੁਸਲਮਾਨ ਬਣ ਜਾਓ, ਆਖਰੀ ਵਾਰ ਦੁਹਰਾਉਂਦਾ। ਦਸ਼ਮੇਸ਼ ਪਿਤਾ ਦੇ ਪੁੱਤਰ ਅਸੀਂ, ਸਾਹਿਬਜ਼ਾਦੇ ਫਰਮਾਉਂਦੇ। ਜਾਨ ਤੋਂ ਵੱਧ ਹੈ ਸਿੱਖੀ ਪਿਆਰੀ, ਗੱਜ ਕੇ ਜੈਕਾਰ ਬੁਲਾਉਂਦੇ।
ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਉਸ ਵੇਲੇ ਦਾ ਸੁਣ ਲੋ ਹਾਲ ਜੀ।
ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਛੋਟੀ ਉਮਰ ਦੇ ਦੋਨੋਂ ਬਾਲ ਜੀ, ਮਾਤਾ ਗੁਜਰੀ ਉਹਨਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ।
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਹਰ ਸਾਲ ਦੇ ਵਾਂਗੂ ਇਸ ਸਾਲ ਵੀ ਬਲੈਕ ਡੇ ਮਨਾਇਆ ਜਾਏਗਾ। ਇਸ ਸਾਲ ਇਹ ਜਿਹੜਾ ਬਲੈਕ ਡੇ ਹੈ, ਉਹ ਛੱਬੀ ਜੂਨ ਨੂੰ ਮਨਾਇਆ ਜਾਏਗਾ। ਇਹ ਜਿਹੜਾ ਇਸ ਵਾਰੀ ਬਲੈਕ ਡੇ ਮਨਾਇਆ ਜਾਏਗਾ, ਉਹ ਪੰਜਾਹਵਾਂ ਬਲੈਕ ਡੇ ਹੋਵੇਗਾ, ਜਿਸ ਦੇ ਚਲਦਿਆਂ ਉਹਨਾਂ ਦੇ ਵੱਲੋਂ ਤਿਆਰੀਆਂ ਜਿਹੜੀਆਂ ਨੇ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਜਿੰਦਾ ਖੁਦ ਇਹਨਾਂ ਤਿਆਰੀਆਂ ਦੇ ਵੱਲ ਧਿਆਨ ਦੇ ਰਹੇ ਨੇ, ਜਿਸ ਨੂੰ ਲੈ ਕੇ ਕਾਫੀ ਮੀਟਿੰਗਸ ਵੀ ਪਹਿਲੇ ਹੋ ਚੁੱਕੀਆਂ ਨੇ। ਤੇ ਹੁਣ ਇਹ ਮੀਟਿੰਗ ਨੂੰ ਲੈ ਕੇ ਜਥੇਦਾਰ ਬਲਜੀਤ ਸਿੰਘ ਡੱਡੂਵਾਲ, ਜੋ ਕਿ ਚੇਅਰਮੈਨ ਨੇ, ਉਹਨਾਂ ਦਾ ਕੀ ਕੁਝ ਕਹਿਣਾ ਹੈ, ਇਹ ਹੁਣ ਤੁਸੀਂ ਆਪ ਸੁਣੋ।
ਦੇਸ਼ ਵਿਦੇਸ਼ ਵਿੱਚ ਵਸਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਦਾਸ ਵੱਲੋਂ ਸਤਿਕਾਰ ਸਹਿਤ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰਿਆਂ ਨੂੰ ਪਤਾ ਹੀ ਹੈ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਹਰਿਆਣਾ ਸਟੇਟ ਵਿਚਲੇ ਇਤਿਹਾਸਕ ਗੁਰਦੁਆਰਿਆਂ ਦਾ ਪ੍ਰਬੰਧ ਕਰ ਰਹੀ ਹੈ। ਪਿਛਲੇ ਸਮੇਂ ਇਲੈਕਸ਼ਨ ਹੋਈ, ਉਸ ਤੋਂ ਬਾਅਦ ਨਵੀਂ ਐਗਜ਼ੈਕਟਿਵ ਕਮੇਟੀ ਜਿਹੜੀ ਬਣੀ, ਉਣੰਜਾ ਦਾ ਹਾਊਸ ਬਣਿਆ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਣੇ ਗੁਰਧਾਮਾਂ, ਗੁਰੂ ਘਰਾਂ ਦੀ ਸੇਵਾ ਸੰਭਾਲ ਔਰ ਨਾਲੋਂ ਨਾਲ ਵਿੱਦਿਅਕ ਅਦਾਰਿਆਂ ਦੀ ਦੇਖਭਾਲ ਵਾਲੇ ਪਾਸੇ ਧਿਆਨ ਦਿੱਤਾ ਜਾ ਰਿਹਾ। ਇਸ ਦੇ ਨਾਲ ਹੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀਆਂ ਪੰਥਕ ਜ਼ਿੰਮੇਵਾਰੀਆਂ, ਜੋ ਧਾਰਮਿਕ ਜ਼ਿੰਮੇਵਾਰੀਆਂ ਦੇ ਨਾਲ ਨਾਲ ਸਾਡੀ ਸਿੱਖ ਪੰਥ ਨਾਲ ਰਿਲੇਟਡ ਜ਼ਿੰਮੇਵਾਰੀਆਂ, ਉਹਨਾਂ ਨੂੰ ਵੀ ਨਿਭਾਉਣ ਦਾ ਯਤਨ ਕਰ ਰਹੀ ਹੈ। ਪਿਛਲੇ ਸਮੇਂ 'ਚ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਕੌਂਕੇ ਦਾ ਸ਼ਹੀਦੀ ਦਿਹਾੜਾ ਗੁਰਦੁਆਰਾ ਨਾਢਾ ਸਾਹਿਬ ਵਿਖੇ ਮਨਾਇਆ ਗਿਆ, ਜਿਨ੍ਹਾਂ ਨੂੰ ਉਸ ਵੇਲੇ ਦੀ ਜ਼ਾਲਮ ਹਕੂਮਤ ਦੇ ਵੱਲੋਂ ਕੋਹ ਕੋਹ ਕੇ ਸ਼ਹੀਦ ਕਰ ਦਿੱਤਾ ਗਿਆ ਸੀਗਾ। ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦਾ ਜਿਹੜਾ ਦਿਨ ਸੀ, ਉਹ ਵੀ ਗੁਰਦੁਆਰਾ ਨਾਢਾ ਸਾਹਿਬ ਵਿਖੇ ਮਨਾਇਆ ਗਿਆ। ਇਸ ਵਾਰ ਗੁਰਦੁਆਰਾ ਪਾਤਸ਼ਾਹੀ ਛੇਵੀਂ ਕੁਰੂਕਸ਼ੇਤਰ, ਜਿੱਥੇ ਹਰਿਆਣਾ ਕਮੇਟੀ ਦਾ ਮੁੱਖ ਦਫ਼ਤਰ ਆ, ਉੱਥੇ ਸਮਾਗਮ ਕੀਤਾ ਗਿਆ। ਇਸ ਦੇ ਨਾਲ ਹੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਜਗਦੀਸ਼ ਸਿੰਘ ਝੀਂਡਾ ਦੇ ਵੱਲੋਂ ਜੋ ਉੱਨੀ ਸੌ ਪਝੱਤਰ ਦੇ ਵਿੱਚ ਉਸ ਵੇਲੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਵੱਲੋਂ ਐਮਰਜੈਂਸੀ ਲਾਈ ਗਈ ਸੀ ਸੰਵਿਧਾਨ ਦੇ ਖਿਲਾਫ ਜਾ ਕੇ, ਜਦੋਂ ਸਿਰਫ ਆਪਣੀ ਪ੍ਰਭੂ ਸੱਤਾ ਨੂੰ ਬਚਾਉਣ ਵਾਸਤੇ ਸੰਵਿਧਾਨ ਦੇ ਖਿਲਾਫ ਜਾ ਕੇ ਬੋਲਣ ਤੇ ਪਾਬੰਦੀ, ਲਿਖਣ ਤੇ ਪਾਬੰਦੀ, ਇਕੱਠਾਂ ਤੇ ਪਾਬੰਦੀ, ਸਾਰਾ ਕੁਝ, ਸਾਰੀ ਪਾਵਰ ਜਿਹੜੀ ਸੀਗੀ, ਸਾਰੀ ਤਾਕਤ ਆਪਣੇ ਹੱਥ ਵਿੱਚ ਕਰ ਲਈ ਤੇ ਦੇਸ਼ ਵਿੱਚ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਸੀ। ਉਸ ਕਾਲੇ ਦਿਨ ਨੂੰ ਮਨਾਉਣ ਦਾ ਐਲਾਨ ਪ੍ਰਧਾਨ ਸਾਹਿਬ ਵੱਲੋਂ ਕੀਤਾ ਗਿਆ। ਮੈਂ ਪਿਛਲੇ ਦਿਨਾਂ 'ਚ ਕੁਝ ਪੰਜ ਛੇ ਦਿਨ ਵਿਦੇਸ਼ ਵਿੱਚ ਰਿਹਾ, ਕੱਲ੍ਹ ਹੀ ਵਾਪਸ ਆਇਆ ਤੇ ਮੈਨੂੰ ਅੱਜ ਹੀ ਪ੍ਰਧਾਨ ਸਾਹਿਬ ਦਾ ਫੋਨ ਆਇਆ। ਉਹਨਾਂ ਨੇ ਦੱਸਿਆ ਕਿ ਇਸ ਤਰੀਕੇ ਨਾਲ ਛੱਬੀ ਤਰੀਕ ਨੂੰ ਜੋ ਕੁਰੂਕਸ਼ੇਤਰ ਯੂਨੀਵਰਸਿਟੀ ਦਾ ਆਡੀਟੋਰੀਅਮ ਹਾਲ ਆ, ਵੀ ਉੱਥੇ ਆਪਾਂ ਇਹ ਜਿਹੜਾ ਦਿਨ ਆ, ਕਾਲਾ ਦਿਨ ਜਿਹੜਾ ਤਤਕਾਲੀ ਪ੍ਰਧਾਨ ਮੰਤਰੀ ਵੱਲੋਂ ਕੀਤਾ ਗਿਆ ਸੀ, ਜਿਸ ਦੇ ਖਿਲਾਫ ਭਾਰਤ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਗ੍ਰਿਫਤਾਰੀਆਂ ਦੇ ਕੇ ਤੇ ਆਪਣੇ ਕੈਦਾਂ ਕੱਟੀਆਂ ਸੀਗੀਆਂ, ਉਹਦੇ ਵਿੱਚ ਸਿੱਖ ਪੰਥ, ਸਿੱਖ ਜਥੇਬੰਦੀਆਂ ਨੇ ਵੀ ਬਹੁਤ ਭਾਰੀ ਵਿਰੋਧ ਕੀਤਾ ਸੀਗਾ। ਔਰ ਇਸ ਦੇ ਦੌਰਾਨ ਸਾਡੇ ਬਹੁਤ ਸਾਰੇ ਸਿੱਖ ਆਗੂ ਜਿਹੜੇ ਸੀ, ਪੰਥਕ ਜਥੇਬੰਦੀਆਂ ਦੇ ਆਗੂ, ਉੱਨੀ ਉੱਨੀ ਮਹੀਨੇ, ਕੋਈ ਬਾਈ ਮਹੀਨੇ ਵੀ ਜਿਹੜੇ ਸੀ ਉਹ ਜੇਲ੍ਹਾਂ ਦੇ ਵਿੱਚ ਰਹੇ, ਜੇਲ੍ਹਾਂ ਜਿਹੜੀਆਂ ਸੀ ਉਹਨਾਂ ਨੇ ਕੱਟੀਆਂ ਇਸ ਐਮਰਜੈਂਸੀ ਦੇ ਖਿਲਾਫ। ਤੇ ਪ੍ਰਧਾਨ ਸਾਹਿਬ ਦਾ ਮੈਨੂੰ ਫੋਨ ਆਇਆ, ਉਹਨਾਂ ਨੇ ਦੱਸਿਆ, ਕਹਿੰਦੇ ਵੀ ਕੁਝ ਸਾਡੇ ਮੈਂਬਰ ਸਾਹਿਬਾਨ ਜਿਹੜੇ ਆ ਉਹ ਵਿਰੋਧ ਕਰ ਰਹੇ ਆ ਇਸ ਚੀਜ਼ ਦਾ ਕਿ ਪ੍ਰਧਾਨ ਸਾਹਿਬ ਗੁਰਦੁਆਰਿਆਂ ਦਾ ਪ੍ਰਬੰਧ ਕਰਨ, ਉਹਨਾਂ ਨੂੰ ਇਹ ਦਿਨ ਮਨਾਉਣ ਦੀ ਕੀ ਲੋੜ ਸੀ। ਕਈਆਂ ਨੇ ਤਾਂ ਇਹ ਵੀ ਕਹਿ ਦਿੱਤਾ, ਜਿਵੇਂ ਪਿਛਲੇ ਦਿਨ ਇੱਕ ਸਟੇਟਮੈਂਟ ਵੀ ਆਈ ਸੀ ਜਿਸ ਬਾਰੇ ਮੈਂ ਵੀ ਕਿਹਾ ਕਿ ਇੱਕ ਕੇਵਲ ਗੁਰਦੁਆਰਿਆਂ ਦਾ ਪ੍ਰਬੰਧ ਜਾਂ ਧਰਮ ਪ੍ਰਚਾਰ ਜਾਂ ਵਿੱਦਿਅਕ ਅਦਾਰੇ ਚਲਾਉਣੇ ਹੀ ਨਹੀਂ, ਸਾਡੇ ਜਿਹੜੇ ਸਿੱਖੀ ਨਾਲ ਰਿਲੇਟਡ ਦਿਨ ਆ ਜਾਂ ਸਾਡੇ ਘੱਲੂਘਾਰਾ ਦਿਵਸ ਆ ਜਾਂ ਸਿੰਘਾਂ ਦੀਆਂ ਸ਼ਹਾਦਤਾਂ, ਬੰਦੀ ਸਿੰਘਾਂ ਦੀ ਗੱਲ ਆ, ਉਹ ਅਸੀਂ ਇੱਕ ਸਿੱਖ ਸੰਸਥਾ ਵਾਂ, ਸੰਸਥਾ ਦੀ ਜ਼ਿੰਮੇਵਾਰੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਹੋਰ ਸਿੱਖ ਜਥੇਬੰਦੀਆਂ, ਉਹਨਾਂ ਦੀ ਜ਼ਿੰਮੇਵਾਰੀ ਉਹ ਵੀ ਕਰਦੇ ਆ। ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕੇਵਲ ਗੁਰੂ ਘਰਾਂ ਦਾ ਪ੍ਰਬੰਧ ਹੀ ਨਹੀਂ, ਸਾਡੀਆਂ ਕੋਈ ਸਾਡੀ ਕੌਮ ਪ੍ਰਤੀ, ਪੰਥ ਪ੍ਰਤੀ, ਦੇਸ਼ ਪ੍ਰਤੀ, ਧਰਮ ਪ੍ਰਤੀ ਸਾਡੀਆਂ ਜ਼ਿੰਮੇਵਾਰੀਆਂ ਵੀ ਬਣਦੀਆਂ ਨੇ, ਉਹ ਵੀ ਅਸੀਂ ਨਿਭਾਉਣੀਆਂ ਨੇ। ਤਾਂ ਮੈਂ ਇਸ ਦਾ ਭਰਪੂਰ ਸਮਰਥਨ ਕੀਤਾ ਔਰ ਅੱਜ ਵੀ ਜਦੋਂ ਪ੍ਰਧਾਨ ਸਾਹਿਬ ਨੇ ਮੈਨੂੰ ਦੱਸਿਆ ਵੀ ਇਸ ਤਰ੍ਹਾਂ, ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਸਾਰੇ ਹੁੰਮ ਹੁਮਾ ਕੇ ਪਹੁੰਚੋ, ਜਿਨ੍ਹਾਂ ਨਹੀਂ ਪਹੁੰਚਣਾ ਵਿਰੋਧ ਨਹੀਂ ਕਰਨਾ ਚਾਹੀਦਾ ਇਸ ਗੱਲ ਦਾ। ਹਾਂ, ਹਰ ਗੱਲ ਤੇ ਵਿਰੋਧਤਾ ਕਰਨੀ, ਹਾਂ ਕੋਈ ਵਿਰੋਧ ਕਰਨ ਵਾਲੀ ਗੱਲ ਹੋਊਗੀ ਵਿਰੋਧ ਵੀ ਕਰ ਲਾਂਗੇ, ਮਿਲ ਬੈਠ ਕੇ ਵੀ ਕਰ ਲਾਂਗੇ, ਜਨਤਕ ਵੀ ਕਰ ਲਾਂਗੇ, ਪਰ ਹਰ ਗੱਲ ਤੇ ਚੰਗੀ ਗੱਲ ਦਾ ਵੀ ਵਿਰੋਧ ਕਰਨਾ, ਮੈਂ ਤਾਂ ਸ਼ਲਾਘਾ ਕਰਦਾ ਸਗੋਂ ਕਿ ਜਿਹੜਾ ਇਹ ਐਮਰਜੈਂਸੀ ਲਾਈ ਗਈ ਸੀਗੀ ਇਹਦੇ ਖਿਲਾਫ ਇਸ ਦਿਨ ਨੂੰ ਮਨਾਇਆ ਜਾ ਰਿਹਾ ਤੇ ਪ੍ਰਧਾਨ ਸਰਦਾਰ ਜਗਦੀਸ਼ ਸਿੰਘ ਨੇ ਸਾਰਿਆਂ ਨੂੰ ਸੱਦਾ ਦਿੱਤਾ ਵਾ। ਚਲੋ ਜਿੰਨੇ ਪਹੁੰਚਣਗੇ, ਜਿਹੜੇ ਪਰਿਵਾਰ ਪਹੁੰਚਣਗੇ, ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ, ਜੇ ਉਹ ਹੈਗੇ ਨੇ ਖੁਦ, ਨਹੀਂ ਤਾਂ ਉਹਨਾਂ ਦੇ ਪਰਿਵਾਰ ਹੋਣਗੇ, ਕਿਉਂਕਿ ਪੰਜਾਹ ਸਾਲ ਪਹਿਲਾਂ ਦੀ ਗੱਲ ਆ, ਪੰਜਾਹ ਸਾਲ ਹੋ ਗਿਆ, ਤੇ ਉਸ ਉਹਨਾਂ ਦਾ ਸਨਮਾਨ ਜਿਹੜਾ ਕਰਨਾ ਵਾ।
ਕੁਰੂਕਸ਼ੇਤਰ ਯੂਨੀਵਰਸਿਟੀ ਦੇ ਵਿੱਚ। ਸੋ ਮੈਂ ਤਾਂ ਅਪੀਲ ਕਰੂੰਗਾ ਕਿ ਜਿੰਨੇ ਮੈਂਬਰ ਸਾਹਿਬਾਨ ਜਾਂ ਜਿੰਨੀਆਂ ਵੀ ਸੰਗਤਾਂ ਪੁੱਜ ਸਕਦੀਆਂ, ਉਹਨਾਂ ਨੂੰ ਪੁੱਜਣਾ ਚਾਹੀਦਾ। ਆਪਣੀਆਂ ਇਹ ਇਤਿਹਾਸਕ ਚੀਜ਼ਾਂ ਜਿਹੜੀਆਂ ਦੇਸ਼ 'ਚ ਵਰਤੀਆਂ ਜਾਂ ਸਾਡੀ ਕੌਮ ਨਾਲ ਵਰਤੀਆਂ, ਉਹਨਾਂ ਨੂੰ ਯਾਦ ਰੱਖਣਾ ਵੀ ਸਾਡਾ ਫਰਜ਼ ਆ। ਦੇਖੋ ਕਿੱਡਾ ਵੱਡਾ ਜ਼ੁਲਮ ਹੋਇਆ ਕਿ ਇੱਕ ਪ੍ਰਧਾਨ ਮੰਤਰੀ ਨੇ ਆਪਣੀ ਪ੍ਰਭੂ ਸੱਤਾ ਬਚਾਉਣ ਵਾਸਤੇ, ਆਪਣੀ ਐਮ ਐਮਪੀਸ਼ਿਪ ਬਚਾਉਣ ਵਾਸਤੇ ਜਾਂ ਆਪਣੀ ਕੁਰਸੀ ਬਚਾਉਣ ਵਾਸਤੇ ਉਹਨੇ ਸਾਰੇ ਦੇਸ਼ ਦੇ ਅੰਦਰ ਸੰਵਿਧਾਨ ਦੇ ਖਿਲਾਫ, ਜੋ ਡਾਕਟਰ ਭੀਮ ਰਾਓ ਸਾਹਿਬ ਅੰਬੇਦਕਰ ਸਾਹਿਬ ਉਹਨਾਂ ਨੇ, ਜਿਨ੍ਹਾਂ ਨੂੰ ਬਾਬਾ ਸਾਹਿਬ ਦਾ ਵੀ ਖਿਤਾਬ, ਉਹਨਾਂ ਦੇ ਵੱਲੋਂ ਜੋ ਸੰਵਿਧਾਨ ਬਣਾਇਆ ਗਿਆ ਸੀ, ਉਸ ਸੰਵਿਧਾਨ ਦੇ ਖਿਲਾਫ ਜਾ ਕੇ, ਹਾਂ ਕਿਤੇ ਕੋਈ ਕਿਸੇ ਗੱਲ ਦੇ ਉੱਤੇ ਤਕਰਾਰ ਵੀ ਹੋ ਸਕਦੀ ਆ, ਕਿਸੇ ਗੱਲ ਦੇ ਨਾਲ ਜਿਹੜੀ ਆ ਉਹ ਸਹਿਮਤੀ ਵੀ ਨਹੀਂ ਹੋ ਸਕਦੀ। ਸੰਵਿਧਾਨ ਵਿੱਚ ਵੀ ਸੋਧਾਂ ਵੀ ਹੋਈਆਂ ਨੇ ਪਿਛਲੇ ਸਮੇਂ ਦੇ ਅੰਦਰ ਜੇ ਕੋਈ ਗੱਲਬਾਤ ਦੀ ਲੋੜ ਪਈ, ਪਰ ਸਾਰੇ ਸੰਵਿਧਾਨ ਨੂੰ ਪਾਸੇ ਕਰਕੇ ਤੇ ਆਪਣੀ ਪ੍ਰਭੂ ਸੱਤਾ ਨੂੰ ਕਾਇਮ ਕਰਨ ਲਈ ਪਾਬੰਦੀ ਲਾ ਦੇਣੀ ਵੀ ਕੋਈ ਬੋਲ ਨਹੀਂ ਸਕਦਾ, ਕੋਈ ਲਿਖ ਨਹੀਂ ਸਕਦਾ, ਸਾਰੇ ਕਾਸੇ ਤੇ ਪਾਬੰਦੀ ਲਾ ਕੇ ਡਿਕਟੇਟਰਸ਼ਿਪ, ਤੇ ਉਹ ਡਿਕਟੇਟਰਸ਼ਿਪ ਦਾ ਖਿਲਾਫ ਵਿਰੋਧ ਜਿਹੜਾ ਦੇਸ਼ ਵਿੱਚ ਹੋਇਆ ਤੇ ਸਿੱਖ ਜਥੇਬੰਦੀਆਂ ਨੇ ਜੋ ਵਿਰੋਧ ਕੀਤਾ, ਸਿੱਖ ਆਗੂਆਂ ਨੇ, ਉਹਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ। ਉਹਨਾਂ ਦੇ ਪਰਿਵਾਰਾਂ ਦਾ ਸਨਮਾਨ ਕਰਨਾ ਸਾਡਾ ਫਰਜ਼ ਬਣਦਾ, ਉਹਨਾਂ ਦਾ ਸਨਮਾਨ ਕਰਨਾ। ਔਰ ਮੈਂ ਬੇਨਤੀ ਕਰੂੰਗਾ ਸਾਰੇ ਮੈਂਬਰ ਸਾਹਿਬਾਨਾਂ ਨੂੰ ਜਿਹੜੇ ਵੀਰ ਵਿਰੋਧ ਕਰ ਰਹੇ ਵੀ ਇੱਥੇ ਵਿਰੋਧਤਾ ਦਾ ਕੋਈ ਜਿਹੜਾ ਮੈਂ ਸਮਝਦਾ ਮਕਸਦ ਨਹੀਂ ਲੱਗਦਾ, ਸਹੀ ਮਕਸਦ ਨਹੀਂ ਲੱਗਦਾ ਉਹਨਾਂ ਦਾ, ਉਹਨਾਂ ਦੀ ਭਾਵਨਾ ਕੀ ਹੈ ਤਾਂ ਉਹੀ ਦੱਸ ਸਕਦੇ ਆ। ਪਰ ਇਹ ਪਾਰਟੀਬਾਜ਼ੀ ਤੋਂ, ਧੜੇਬਾਜ਼ੀ ਤੋਂ ਉੱਪਰ ਉੱਠ ਕੇ ਮੈਂ ਸਮਝਦਾ ਇਹਦਾ ਸਮਰਥਨ ਕਰਨਾ ਚਾਹੀਦਾ ਤੇ ਜਿੰਨੇ ਵੀ ਸੰਗਤਾਂ ਪਹੁੰਚ ਸਕਦੀਆਂ ਜਾਂ ਜਿੰਨੇ ਵੀ ਮੈਂਬਰ ਸਾਹਿਬਾਨ ਪਹੁੰਚ ਸਕਦੇ ਆ, ਸਾਰਿਆਂ ਨੇ ਵਹੀਰਾਂ ਘੱਤ ਕੇ ਸਾਰਿਆਂ ਨੂੰ ਪੁੱਜਣਾ ਚਾਹੀਦਾ। ਅਸੀਂ ਤਾਂ ਖੁਦ ਜਿਹੜਾ ਸੰਗੀ ਸਾਥੀਆਂ ਦੇ ਸਮੇਤ ਜਿਹੜਾ ਜ਼ਰੂਰ ਉੱਥੇ ਸਾਰੇ ਮੈਂਬਰ ਸਾਹਿਬਾਨ, ਅਹੁਦੇਦਾਰ ਸਾਹਿਬਾਨਾਂ ਦੇ ਨਾਲ ਪੁੱਜਾਂਗੇ। ਛੱਬੀ ਤਰੀਕ ਨੂੰ ਸਵੇਰੇ ਦਸ ਵਜੇ ਆਡੀਟੋਰੀਅਮ ਜੋ ਕੁਰੂਕਸ਼ੇਤਰ ਯੂਨੀਵਰਸਿਟੀ ਦੇ ਵਿੱਚ ਆ, ਉੱਥੇ ਜਿਹੜਾ ਸਮਾਗਮ ਆ ਕੀਤਾ ਜਾਣਾ ਵਾ। ਔਰ ਜੋ ਵੀ ਉਹ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਉਹਨਾਂ ਨੂੰ ਖੁਦ ਨੂੰ ਜਾਂ ਜੋ ਉਹਨਾਂ ਦੇ ਪਰਿਵਾਰ ਆਉਣਗੇ ਉਹਨਾਂ ਦਾ ਸਨਮਾਨ ਜੋ ਪ੍ਰਧਾਨ ਸਾਹਿਬ ਨੇ ਸੱਦਾ ਦਿੱਤਾ ਸਰਦਾਰ ਜਗਦੀਸ਼ ਸਿੰਘ ਝੀਂਡਾ ਨੇ, ਇਹਦਾ ਮੈਂ ਸਮਰਥਨ ਕਰਦਾ। ਔਰ ਜਿਹੜੇ ਮੈਂਬਰ ਸਾਹਿਬਾਨ ਇਹਦਾ ਵਿਰੋਧ ਕਰ ਰਹੇ ਆ, ਮੈਂ ਵਿਰੋਧ ਕਰ ਰਹੇ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਉਹ ਵਿਰੋਧ ਛੱਡ ਕੇ ਉਹਨਾਂ ਨੂੰ ਵੀ ਸਾਰਿਆਂ ਨੂੰ ਸ਼ਮੂਲੀਅਤ ਕਰਨੀ ਚਾਹੀਦੀ। ਹਰ ਗੱਲ ਦੇ ਉੱਤੇ ਵਿਰੋਧ ਨਹੀਂ, ਕੋਈ ਵਿਰੋਧ ਕਰਨ ਵਾਲੀ ਗੱਲ ਹੋਊਗੀ ਤਾਂ ਗੱਲ ਵਿਰੋਧ ਵੀ ਕਰ ਲਾਂਗੇ, ਪਰ ਹਰ ਗੱਲ ਗੱਲ ਤੇ ਵਿਰੋਧ ਕਰਨਾ ਜਿਹੜਾ ਉਹ ਵੀ ਸਾਰਥਕ ਨਹੀਂ ਹੁੰਦਾ। ਔਰ ਇੱਥੇ ਜਿਹੜਾ ਹੈਗਾ ਸਾਡਾ ਫਰਜ਼ ਬਣਦਾ। ਉਹ ਕਹਿ ਰਹੇ ਆ ਕਿ ਕਮੇਟੀ ਗੁਰਦੁਆਰਿਆਂ ਦੇ ਪ੍ਰਬੰਧ ਲਈ ਬਣਾਈ ਆ, ਦਿਨ ਮਨਾਉਣ ਲਈ ਨਹੀਂ। ਗੁਰਦੁਆਰਿਆਂ ਦਾ ਪ੍ਰਬੰਧ, ਜਿੰਨੀਆਂ ਸਿੱਖ ਸੰਸਥਾਵਾਂ ਕੇਵਲ ਗੁਰਦੁਆਰਿਆਂ ਦਾ ਪ੍ਰਬੰਧ ਨਹੀਂ, ਆਪਣੀਆਂ ਪੰਥਕ ਜ਼ਿੰਮੇਵਾਰੀਆਂ, ਕੋਈ ਦੇਸ਼ ਪ੍ਰਤੀ, ਕੋਈ ਕੌਮ ਪ੍ਰਤੀ, ਕੋਈ ਧਰਮ ਪ੍ਰਤੀ ਸਾਡੀਆਂ ਜ਼ਿੰਮੇਵਾਰੀਆਂ ਨੇ, ਉਹਨਾਂ ਨੂੰ ਨਿਭਾਉਣਾ ਵੀ ਸਾਡਾ ਜਿਹੜਾ ਹੈਗਾ ਉਹ ਫਰਜ਼ ਬਣਦਾ। ਜੋ ਉਸ ਵੇਲੇ ਪ੍ਰਧਾਨ ਮੰਤਰੀ ਨੇ ਐਮਰਜੈਂਸੀ ਲਾਈ ਸੀ, ਮੈਂ ਉਹਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ। ਔਰ ਜੋ ਹਰਿਆਣਾ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਸਰਦਾਰ ਜਗਦੀਸ਼ ਸਿੰਘ ਵੱਲੋਂ ਸੱਦਾ ਦਿੱਤਾ ਗਿਆ ਔਰ ਇਹ ਸਮਾਗਮ ਜਿਹੜਾ ਹੋ ਰਿਹਾ, ਉਹਦਾ ਮੈਂ ਸਮਰਥਨ ਕਰਦਾ ਔਰ ਸਾਰਿਆਂ ਨੂੰ ਜਿੰਨੇ ਵੀ ਪੁੱਜ ਸਕਦੇ, ਜਿੰਨੇ ਨਹੀਂ ਪੁੱਜਣਾ, ਵਿਰੋਧ ਕਰਨਾ ਛੱਡੋ, ਨਹੀਂ ਪੁੱਜਣਾ ਉਹਨਾਂ ਦੀ ਮਰਜ਼ੀ, ਪਰ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਸਾਰਿਆਂ ਨੂੰ ਜਿਹੜਾ ਉਹਦੇ ਵਿੱਚ ਸ਼ਮੂਲੀਅਤ ਕਰਨੀ ਚਾਹੀਦੀ ਆ ਔਰ ਇਸ ਚੀਜ਼ ਦੇ ਖਿਲਾਫ ਕਿ ਜੋ ਐਮਰਜੈਂਸੀ ਲਗਾਈ ਗਈ ਸੀ ਉਹਦੇ ਖਿਲਾਫ ਮੈਂ ਇੱਕ ਇਹ ਬੇਨਤੀ ਕਰਨੀ ਚਾਹੁੰਦਾ ਕਿ ਉੱਥੋਂ ਹੀ ਮੁੱਢ ਬੱਝਿਆ ਸੀ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦਾ। ਇੰਦਰਾ ਗਾਂਧੀ ਨੂੰ ਉੱਥੋਂ ਹੀ ਸਿੱਖਾਂ ਦੇ ਖਿਲਾਫ ਜਿਹੜਾ ਸੀਗਾ ਨਫ਼ਰਤ ਪੈਦਾ ਹੋਈ ਸੀ ਵੀ ਇਹਨਾਂ ਨੇ ਪੂਰੇ ਦੇਸ਼ ਚੋਂ ਨਹੀਂ ਬਗਾਵਤ ਨਹੀਂ ਉੱਠੀ ਜਿੰਨੀ ਬਗਾਵਤ ਸਿੱਖਾਂ ਨੇ ਮੇਰੀ ਐਮਰਜੈਂਸੀ ਦੇ ਖਿਲਾਫ ਉਠਾਈ ਆ ਤੇ ਗ੍ਰਿਫਤਾਰੀਆਂ ਦਿੱਤੀਆਂ ਨੇ। ਤੇ ਉਹੀ ਜਿਹੜਾ ਕੁੜੱਤਣ ਸੀ ਉਹਦੇ ਮਨ ਦੇ ਵਿੱਚ, ਫਿਰ ਉੱਨੀ ਸੌ ਚੁਰਾਸੀ ਤੋਪਾਂ ਟੈਂਕਾਂ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਔਰ ਕਿੰਨੀਆਂ ਸ਼ਹਾਦਤਾਂ ਹੋਈਆਂ, ਦਰਸ਼ਨ ਕਰਨ ਗਈਆਂ ਸੰਗਤਾਂ, ਬੱਚੇ, ਬਜ਼ੁਰਗਾਂ, ਨੌਜਵਾਨਾਂ ਦੀਆਂ। ਦਰਬਾਰ ਸਾਹਿਬ 'ਚ ਜੋ ਕੁਝ ਹੋਇਆ ਉਹ ਆਪਾਂ ਸਾਰੇ ਜਾਣਦੇ ਹਾਂ ਕਿ ਜੋ ਉਹਨੇ ਕਤਲੇਆਮ ਕੀਤਾ। ਸੋ ਇਹਦਾ ਮੁੱਢ ਜਿਹੜਾ ਸੀ ਇੱਥੋਂ ਐਮਰਜੈਂਸੀ ਦੇ ਵਿਰੋਧ ਤੋਂ ਬੱਝਿਆ ਸੀਗਾ। ਸੋ ਮੈਂ ਅਪੀਲ ਕਰਦਾ ਵੀ ਸਾਡਾ ਇਹਦੇ ਨਾਲ ਸੰਬੰਧ, ਜਿਹੜੇ ਕਹਿੰਦੇ ਸਾਡਾ ਸੰਬੰਧ ਕੋਈ ਨਹੀਂ, ਸੰਬੰਧ ਕਿਉਂ ਨਹੀਂ ਆ? ਸੰਬੰਧ ਆ ਇਸ ਚੀਜ਼ ਦੇ ਨਾਲ। ਬਾਕੀ ਅਸੀਂ ਇਸ ਦੇਸ਼ ਦੇ ਵਸਿੰਦੇ ਹਾਂ, ਸੰਵਿਧਾਨ ਨਾਲ ਵੀ ਸੰਬੰਧ ਆ ਤੇ ਸੰਵਿਧਾਨ ਦੇ ਖਿਲਾਫ ਜਾ ਕੇ ਉਹਨੇ ਕੀਤਾ। ਫਿਰ ਸਿੱਖਾਂ ਨੇ ਜੇਲ੍ਹਾਂ ਕੱਟੀਆਂ ਇਹਦੇ ਵਿੱਚ, ਉਹਨਾਂ ਦਾ ਸਨਮਾਨ ਕਰਨਾ, ਜਿਹੜੇ ਗੈਰ ਸਿੱਖਾਂ ਵੀ ਕੋਈ ਜੇਲ੍ਹਾਂ ਕੱਟੀਆਂ ਉਹ ਵੀ ਉੱਥੇ ਆਉਣ, ਉਹਨਾਂ ਦਾ ਵੀ ਸਨਮਾਨ ਜਿਹੜੇ ਜਿਨ੍ਹਾਂ ਨੇ ਇਸ ਐਮਰਜੈਂਸੀ ਦਾ ਵਿਰੋਧ ਕੀਤਾ। ਸੋ ਮੇਰੀ ਇਹ ਬੇਨਤੀ ਜਿਹੜੀ ਸਾਰਿਆਂ ਨੇ ਪ੍ਰਵਾਨ ਕਰਨੀ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਐਂਡ ਸਿੰਧ ਬੈਂਕ ਦੇ ਵੱਲੋਂ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਵਾਟਰ ਕੂਲਰ ਗਿਫਟ ਦੇ ਤੌਰ ਤੇ ਦਿੱਤਾ ਗਿਆ। ਉਹਨਾਂ ਦੇ ਵੱਲੋਂ ਇਹ ਜਿਹੜਾ ਵਾਟਰ ਕੂਲਰ ਸੀਗਾ, ਉਹ ਇੱਕ ਸੌ ਅਠਾਰਵੇਂ ਫਾਊਂਡੇਸ਼ਨ ਡੇ ਦੇ ਤੌਰ ਤੇ ਉਹਨਾਂ ਨੂੰ ਗਿਫਟ ਯਾਨੀ ਕਿ ਭੇਟ ਦੇ ਰੂਪ ਦੇ ਵਿੱਚ ਦਿੱਤਾ ਗਿਆ, ਜਿਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੇ ਵੱਲੋਂ ਬੈਂਕ ਅਧਿਕਾਰੀਆਂ ਦਾ ਸਨਮਾਨਿਤ ਵੀ ਕੀਤਾ ਗਿਆ, ਜਿਸ ਦੀਆਂ ਤਸਵੀਰਾਂ ਫਿਲਹਾਲ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪੰਜਾਬ ਐਂਡ ਸਿੰਧ ਬੈਂਕ ਦੇ ਦੋ ਕੂਲਰ ਜਿਹੜੇ ਆ ਉਹ ਭੇਟ ਕੀਤੇ ਆ। ਅਕਾਲ ਪੁਰਖ ਮਿਹਰ ਕਰੇ, ਜਿਹੜੀ ਇਹ ਸੰਸਥਾ ਇੱਕ ਸੌ ਅਠਾਰਾਂ ਸਾਲ ਪੁਰਾਣੀ ਸੰਸਥਾ ਆ ਪੰਜਾਬ ਐਂਡ ਸਿੰਧ ਬੈਂਕ, ਇਹਨੂੰ ਹੋਰ ਉਚਾਈਆਂ ਬਖਸ਼ੇ, ਕਿਉਂਕਿ ਗੁਰੂ ਰਾਮਦਾਸ ਦੇ ਦਰ ਤੇ ਸਮੇਂ-ਸਮੇਂ ਤੇ ਆਸਥਾ ਰੱਖ ਕੇ, ਅਕੀਦਾ ਰੱਖ ਕੇ, ਗੁਰੂ ਪ੍ਰਤੀ ਸ਼ਰਧਾ ਰੱਖ ਕੇ ਪਰਿਵਾਰ ਵੀ ਤੇ ਸੰਸਥਾਵਾਂ ਵੀ ਬਹੁਤ ਵੱਡੇ ਜਿਹੜੇ ਸੇਵਾ ਦੇ ਤੌਰ ਤੇ ਭੇਟ ਕਰਦੇ ਆ। ਤੇ ਅੱਜ ਜਿਹੜਾ ਗੁਰੂ ਪੰਜਾਬ ਐਂਡ ਸਿੰਧ ਬੈਂਕ ਨੇ ਜਿਹੜੇ ਦੋ ਕੂਲਰ ਦਿੱਤੇ ਆ, ਸਾਡੇ ਵਿੱਚ ਚੀਫ ਜਨਰਲ ਮੈਨੇਜਰ ਦੇ ਤੌਰ ਤੇ ਚਮਨ ਲਾਲ ਜੀ ਤੇ ਅਸਿਸਟੈਂਟ ਜਨਰਲ ਮੈਨੇਜਰ ਗੁਰਮੀਤ ਸਿੰਘ ਹੁਣੀ, ਪੂਰਾ ਉਹਨਾਂ ਦਾ ਸਟਾਫ ਜਿਹੜਾ ਉਹਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਤੇ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਆਸਥਾ ਰੱਖ ਕੇ ਸੇਵਾਵਾਂ ਕਰਦੇ ਰਹਿਣ ਤੇ ਸੰਸਥਾ ਜਿਹੜੀ ਉਹ ਉਚਾਈਆਂ ਬੁਲੰਦੀਆਂ ਲੈਂਦੀ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਐਂਡ ਸਿੰਧ ਬੈਂਕ ਦਾ ਇੱਕ ਸੌ ਅਠਾਰਵਾਂ ਫਾਊਂਡੇਸ਼ਨ ਡੇ ਹੈ ਔਰ ਇਸ ਮਹਾਨ ਬੈਂਕ ਦੀ ਸਥਾਪਨਾ ਇਸੇ ਪਵਿੱਤਰ ਧਰਤੀ ਤੋਂ ਉੱਨੀ ਸੌ ਅੱਠ ਵਿੱਚ ਕੀਤੀ ਗਈ ਸੀ ਔਰ ਹਮੇਸ਼ਾ ਦੀ ਤਰ੍ਹਾਂ ਇਸ ਵਾਰ ਵੀ ਅਸੀਂ ਪਰਸੋਂ ਤੋਂ ਹੀ ਸ਼੍ਰੀ ਅਖੰਡ ਪਾਠ ਸਾਹਿਬ ਦੇ ਪਾਠ ਆਰੰਭ ਕੀਤੇ ਗਏ ਸਨ, ਅੱਜ ਉਹਨਾਂ ਦੇ ਭੋਗ ਪਏ ਹਨ। ਤੋਂ ਸਭ ਤੋਂ ਪਹਿਲਾਂ ਸਾਡਾ ਪੰਜਾਬ ਐਂਡ ਸਿੰਧ ਬੈਂਕ ਵੱਲੋਂ ਹਮੇਸ਼ਾ ਹੀ ਹੁੰਦਾ ਹੈ ਵੀ ਸਾਡਾ ਇਹ ਬਰਥ ਪਲੇਸ ਹੈ, ਸਭ ਤੋਂ ਪਹਿਲਾਂ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰੀਏ। ਇੱਕ ਤੁਸ਼ ਨਿਮਾਣੀ ਜਿਹੀ ਭੇਂਟ ਹੈ ਔਰ ਪਰਮਾਤਮਾ ਅੱਗੇ ਅਰਦਾਸ ਹੈ ਕਿ ਇਹ ਇੰਸਟੀਚਿਊਟ ਹੈ ਇਸ ਤਰ੍ਹਾਂ ਹੀ ਚੜ੍ਹਦੀ ਕਲਾ 'ਚ ਰਵੇ ਅਤੇ ਜੋ ਵੀ ਸਾਧ ਸੰਗਤ ਹੈ ਉਹਨਾਂ ਦੀ ਸੇਵਾ ਕਰਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਿਕਰਮ ਮਜੀਠਿਆ ਦੇ ਘਰ ਵਿਜੀਲੈਂਸ ਦੇ ਵੱਲੋਂ ਰੇਡ ਕੀਤੀ ਗਈ, ਜਿਸ ਤੋਂ ਬਾਅਦ ਮਜੀਠੀਆ ਦੇ ਵੱਲੋਂ ਉਹਨਾਂ ਰੇਡ ਕਰਮਚਾਰੀਆਂ ਨੂੰ ਜੋ ਕਿ ਉਹਨਾਂ ਦੇ ਘਰ ਰੇਡ ਕਰਨ ਆਏ ਸੀ, ਉਹਨਾਂ ਨੂੰ ਘਰੇ ਬੈਠਣ ਵਾਸਤੇ ਕਿਹਾ ਅਤੇ ਚਾਹ ਪਾਣੀ ਵੀ ਪੁੱਛਿਆ ਗਿਆ, ਜਿਸ ਤੋਂ ਬਾਅਦ ਬਿਕਰਮ ਮਜੀਠਿਆ ਨੂੰ ਅਰੈਸਟ ਕਰ ਲਿੱਤਾ ਗਿਆ। ਜਿਸ ਤੋਂ ਬਾਅਦ ਹੁਣ ਬਿਕਰਮ ਮਜੀਠਿਆ ਦੇ ਲਾਇਰ ਦਾ ਇਸ ਗੱਲ ਤੇ ਕੀ ਕੁਝ ਕਹਿਣਾ ਹੈ, ਇਹ ਹੁਣ ਤੁਸੀਂ ਵੀ ਸੁਣੋ।
ਸਰਕਾਰ ਦੀ ਧੱਕੇਸ਼ਾਹੀ ਹੈ ਕਿ ਸਰਕਾਰਾਂ ਕਿਸ ਤਰੀਕੇ ਦੇ ਨਾਲ ਜਦੋਂ ਵਿਰੋਧੀ ਧਿਰਾਂ ਸਰਕਾਰਾਂ ਦੀ ਕਾਰਗੁਜ਼ਾਰੀ ਤੇ ਸਵਾਲ ਚੱਕਦੀਆਂ ਨੇ, ਲੋਕਾਂ ਨਾਲ ਕੀਤੇ ਵਾਅਦਿਆਂ ਦਾ ਹਿਸਾਬ ਮੰਗਦੀਆਂ ਨੇ, ਫਿਰ ਆਹ ਜਿਹੜੀ ਧੱਕੇਸ਼ਾਹੀ ਹੈ ਸਰਕਾਰਾਂ ਨੇ ਕਰਨੀ ਹੁੰਦੀ ਹੈ। ਸੋ ਅਗਰ ਸਰਕਾਰਾਂ ਇਹ ਸੋਚਦੀਆਂ ਨੇ ਕਿ ਸਰਕਾਰਾਂ ਇਸ ਤਰੀਕੇ ਨਾਲ ਆਵਾਜ਼ ਦਬਾ ਲੈਣਗੀਆਂ ਔਰ ਡਰਾ ਲੈਣਗੀਆਂ, ਤਾਂ ਇਹ ਭੁੱਲ ਜਾਣ, ਲੋਕਾਂ ਦੇ ਮੁੱਦਿਆਂ ਦੀ ਗੱਲ ਕਰਦੇ ਰਵਾਂਗੇ। ਸਰਕਾਰਾਂ ਤੋਂ ਨਾ ਕਦੇ ਡਰੇ ਸੀ ਨਾ ਡਰਦੇ ਨੇ। ਪਲੀਜ਼ ਪਲੀਜ਼ ਪਲੀਜ਼, ਇਹ ਤਾਂ ਸਾਡੀ ਪ੍ਰਾਈਵੇਟ ਪ੍ਰਾਪਰਟੀ ਹੈ ਜੀ। ਤੁਸੀਂ ਉਰੇ ਹੋ ਤੇ ਸਾਡੇ ਤੁਹਾਡਾ ਆਫਿਸ ਨਹੀਂ ਹੈਗਾ ਬ੍ਰਦਰ, ਇਹ ਸਾਡੀ ਪ੍ਰਾਈਵੇਟ ਪ੍ਰਾਪਰਟੀ ਹੈ। ਨਹੀਂ ਨਹੀਂ ਨਹੀਂ, ਇਹ ਦੇਖੋ, ਪਹਿਲਾਂ ਤੁਸੀਂ ਕੋਈ ਵਾਰੰਟ ਦਿਖਾਓ ਨਾ, ਉਰੇ ਕੋਈ ਹੈ ਨਹੀਂ, ਤੁਸੀਂ ਘਰੇ ਆ ਗਏ। ਨਹੀਂ ਨਹੀਂ, ਪਲੀਜ਼ ਬ੍ਰਦਰ, ਇਹ ਤਾਂ ਗਲਤ ਹੈ ਨਾ ਜੀ, ਇਹ ਤਾਂ ਸ਼ਰੇਆਮ ਹੀ ਗਲਤ ਹੈ। ਇਹਦਾ ਮਤਲਬ ਮਤਲਬ ਤੁਸੀਂ ਇਹ ਤਾਂ ਦੇਖੋ, ਇੱਕ ਮਿੰਟ, ਮਨਾ ਕਰਿਓ ਨਾ, ਮਨਾ ਕਰਿਓ। ਨਹੀਂ ਨਹੀਂ, ਇਹ ਗਲਤ ਹੈ। ਇਹ ਦੇਖੋ, ਮਤਲਬ ਤੁਸੀਂ ਇਹ ਦੇਖੋ ਕਿ ਇਸ ਤਰੀਕੇ ਦੀ ਤੇ ਧੱਕੇ ਨਾ ਮਾਰੋ ਜੀ, ਧੱਕੇ ਨਾ ਮਾਰੋ, ਵਾਰੰਟ ਦਿਖਾਓ ਨਾ ਪਹਿਲਾਂ, ਜਿਹੜਾ ਸਰਚ ਵਾਰੰਟ ਹੈ। ਤੁਸੀਂ ਸਾਡੇ ਤੋਂ ਬਿਨਾਂ ਸਾਡੇ ਘਰ 'ਚ ਵੜ ਗਏ ਹੋ, ਸਾਨੂੰ ਵਾਰੰਟ ਤਾਂ ਦਿਖਾਓ, ਵਾਰੰਟ ਦਿਖਾਓ ਨਾ ਤੁਸੀਂ। ਨਹੀਂ ਨਹੀਂ ਸਰ, ਤੁਸੀਂ ਉਰੇ ਡਿਊਟੀ ਇੰਚਾਰਜ ਹੋ, ਤੁਸੀਂ ਕਿਸੇ ਦੇ ਘਰੇ ਕਿਵੇਂ ਵੜਨ ਦਿੱਤਾ ਪੁਲਿਸ ਨੂੰ?
ਕਲੇਰ ਸਾਹਿਬ, ਮੀਡੀਆ ਥਾਣੇ ਰਬੜ ਲਗਾ ਕੇ ਆਏ ਆ ਜੀ।
ਲਿਆਓ, ਦਿਖਾਓ, ਰਬੜ ਦਿਖਾਓ ਫਿਰ। ਇਹ ਦੇਖੋ ਜੀ, ਮਤਲਬ ਹੁਣ ਇਸ ਤਰੀਕੇ ਦੇ ਨਾਲ ਮੈਂ ਬੜੇ ਸਪਸ਼ਟ ਤੌਰ ਤੇ ਮੀਡੀਆ ਨੂੰ ਉਰੇ ਦੱਸਣਾ ਚਾਹੁੰਦਾ ਕਿ ਇਹ ਸਰਕਾਰ ਦੀ ਅਸਲੀਅਤ ਹੈ। ਹੁਣ ਸਰਕਾਰ ਆਪਣੇ ਵਿਰੋਧੀਆਂ ਤੋਂ ਇੰਨਾ ਡਰ ਗਈ ਹੈ ਸਰਕਾਰ ਤੇ ਜਿਹੜੇ ਸਰਕਾਰ ਕੋਲੇ ਵਿਰੋਧੀਆਂ ਦੀ ਗੱਲਾਂ ਦੇ ਜਵਾਬ ਹੈ ਨਹੀਂ। ਸੋ ਹੁਣ ਸਰਕਾਰ ਧੱਕੇਸ਼ਾਹੀ ਤੇ ਉਤਰ ਆਈ ਹੈ, ਪਰ ਨਾ ਇਹ ਧੱਕੇਸ਼ਾਹੀਆਂ ਤੋਂ ਕਦੇ ਡਰੇ ਸੀ ਨਾ ਡਰੇ ਆ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਗੱਲ ਕਰਦਾ ਰਹੂਗਾ, ਪੰਜਾਬ ਦੇ ਮੁੱਦੇ ਚੱਕਦਾ ਰਹੂਗਾ। ਬਿਕਰਮ ਮਜੀਠੀਆ ਇਸੇ ਤਰੀਕੇ ਬੇਬਾਕੀ ਨਾਲ ਬੋਲਦੇ ਰਹਿਣਗੇ ਤੇ ਜੇ ਇਹ ਸੋਚਣ ਕਿ ਇਹੀ ਜਿਹੀਆਂ ਰੇਡਾਂ ਸਾਨੂੰ ਡਰਾ ਲੈਣਗੀਆਂ, ਡਰਾ ਨਹੀਂ ਸਕਦੀਆਂ। ਮੈਂ ਅੰਦਰ ਜਾ ਰਿਹਾ।
ਤੁਹਾਨੂੰ ਲੋਕ ਵੀ ਲਾ ਲਿਆ।
ਔਰ ਨਹੀਂ, ਇਹ ਲੋਕ ਲਾਈ ਨਹੀਂ ਸਕਦੇ ਜੀ। ਸਾਡੀ ਘਰ ਸਾਡਾ, ਸਾਡੇ ਘਰੇ ਧੱਕੇ ਨਾਲ ਆ ਕੇ ਵੜੇ ਨੇ, ਕੋਈ ਸਾਨੂੰ ਵਾਰੰਟ ਨਹੀਂ ਦੱਸਿਆ ਤੇ ਇਹ ਕਿੱਦਾਂ ਲੋਕ ਲਾ
ਦਿਲਜੀਤ ਦੋਸਾਂਝ ਦੀ ਨਵੀਂ ਮੂਵੀ ਸਰਦਾਰ ਜੀ ਤਿੰਨ ਨੂੰ ਲੈ ਕੇ ਕਾਫੀ ਚਰਚਾਵਾਂ ਸੁਣਨ ਨੂੰ ਮਿਲ ਰਹੀਆਂ ਨੇ। ਦਿਲਜੀਤ ਦੋਸਾਂਝ ਦੀ ਨਵੀਂ ਫਿਲਮ ਸਰਦਾਰ ਜੀ ਤਿੰਨ ਇੰਡੀਆ ਨੂੰ ਛੱਡ ਕੇ ਬਾਕੀ ਸਾਰੇ ਕਿੱਥੇ ਲਾਂਚ ਹੋ ਰਹੀ ਹੈ। ਦਿਲਜੀਤ ਦੋਸਾਂਝ ਇਸ ਫਿਲਮ ਦੇ ਵਿੱਚ ਹਾਨੀਆ ਖਾਨ ਦੇ ਨਾਲ ਨਜ਼ਰ ਆ ਰਹੇ ਨੇ, ਜੋ ਕਿ ਪਾਕਿਸਤਾਨੀ ਐਕਟਰ ਨੇ। ਜਿਸ ਤੋਂ ਬਾਅਦ ਹੁਣ ਭਾਰਤ ਦੇ ਵੱਲੋਂ ਦਿਲਜੀਤ ਦੋਸਾਂਝ ਨੂੰ ਬੈਨ ਕਰਨ ਦੀਆਂ ਜਿਹੜੀਆਂ ਖਬਰਾਂ ਨੇ ਉਹ ਸੁਣਨ ਦੇ ਵਿੱਚ ਮਿਲ ਰਹੀਆਂ ਨੇ ਤੇ ਸੋਸ਼ਲ ਮੀਡੀਆ ਤੇ ਵੀ ਇਸ ਗੱਲ ਨੂੰ ਲੈ ਕੇ ਕਾਫੀ ਚਰਚਾਵਾਂ ਦੇਖਣ ਨੂੰ ਮਿਲ ਰਹੀਆਂ ਨੇ। ਦਿਲਜੀਤ ਦੋਸਾਂਝ ਦੀ ਇਹ ਜਿਹੜੀ ਫਿਲਮ ਹੈ ਸਰਦਾਰ ਜੀ ਤਿੰਨ, ਉਸ ਨੂੰ ਇੰਡੀਆ ਦੇ ਵਿੱਚ ਨਹੀਂ ਲਾਂਚ ਕੀਤਾ ਜਾ ਰਿਹਾ, ਕਿਉਂਕਿ ਇਸ ਫਿਲਮ ਦੇ ਵਿੱਚ ਦਿਲਜੀਤ ਦੋਸਾਂਝ ਦੇ ਵੱਲੋਂ ਪਾਕਿਸਤਾਨੀ ਐਕਟਰ ਹਾਨੀਆ ਖਾਨ ਦੇ ਨਾਲ ਕੰਮ ਕੀਤਾ ਹੈ। ਇਸ ਤੋਂ ਬਾਅਦ ਹੁਣ ਦਿਲਜੀਤ ਦੋਸਾਂਝ ਨੂੰ ਬੈਨ ਕਰਨ ਦੀ ਜਿਹੜੀ ਗੱਲਾਂ ਨੇ ਉਹ ਸੋਸ਼ਲ ਮੀਡੀਆ ਤੇ ਕਾਫੀ ਸੁਣਨ ਨੂੰ ਮਿਲ ਰਹੀਆਂ ਨੇ, ਜਿਸ ਤੋਂ ਬਾਅਦ ਜਸਬੀਰ ਜੱਸੀ ਉਹ ਸਾਹਮਣੇ ਆਏ ਨੇ ਤੇ ਉਹ ਦਿਲਜੀਤ ਦੋਸਾਂਝ ਦੇ ਹੱਕ ਵਿੱਚ ਬੋਲਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦਾ ਇਸ ਗੱਲ ਨੂੰ ਲੈ ਕੇ ਕੀ ਕੁਝ ਕਹਿਣਾ ਹੈ, ਇਹ ਹੁਣ ਤੁਸੀਂ ਆਪ ਸੁਣੋ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਜਸਬੀਰ ਜੱਸੀ ਔਰ ਮੈਂ ਦੇਖ ਰਿਹਾ ਸੀ ਸੋਸ਼ਲ ਮੀਡੀਆ ਤੇ ਕਿ ਹੁਣ ਅਹ, ਦਿਲਜੀਤ ਦੋਸਾਂਝ ਉਹਨਾਂ ਦੀ ਇੱਕ ਫਿਲਮ ਦਾ ਬੜਾ ਵਿਰੋਧ ਕੀਤਾ ਜਾ ਰਿਹਾ ਕਿਉਂਕਿ ਉਹਦੇ ਵਿੱਚ ਪਾਕਿਸਤਾਨੀ ਆਰਟਿਸਟ ਹੈ। ਤੇ ਚਲੋ ਆਪਾਂ ਸੈਂਟੀਮੈਂਟਸ ਦੇ ਕਦਰ ਵੀ ਕਰਦੇ ਹਾਂ, ਦੇਸ਼ ਭਗਤੀ ਹੋਣੀ ਚਾਹੀਦੀ, ਆਪਣੇ ਦੇਸ਼ ਨਾਲ ਪਿਆਰ ਹੋਣਾ ਚਾਹੀਦਾ ਤੇ ਜ਼ਰੂਰ ਆਪਣੇ ਦੇਸ਼ ਦੇ ਨਾਲ ਹੀ ਖੜਨਾ ਚਾਹੀਦਾ। ਪਰ ਮੈਨੂੰ ਇੱਕ ਗੱਲ ਨਹੀਂ ਸਮਝ ਲੱਗੀ ਕਿ ਦੋਹਰੇ ਮਾਪਦੰਡ ਕਿਉਂ? ਜੇ ਤੁਸੀਂ ਇੱਦਾਂ ਚਾਹੁੰਦੇ ਹੋ ਕਿ ਕੋਈ ਵੀ ਪਾਕਿਸਤਾਨੀ ਜਿਹੜੇ ਆਰਟਿਸਟ ਆ ਉਹਨਾਂ ਦੇ ਗਾਣੇ ਜਾਂ ਉਹਨਾਂ ਦੀ ਜਿਹੜੀ ਐਕਟਿੰਗ ਹੈ ਤੁਸੀਂ ਆਪਣੀਆਂ ਫਿਲਮਾਂ 'ਚ ਨਹੀਂ ਲੈਣਾ ਚਾਹੁੰਦੇ ਜਾਂ ਉਹਨੂੰ ਬੈਨ ਕਰਨਾ ਚਾਹੁੰਦੇ ਹੋ, ਤੇ ਫਿਰ ਤਾਂ ਅੱਸੀ ਪਰਸੈਂਟ ਗਾਣੇ ਜਿਹੜੇ ਆਪਣੀ ਇੰਡਸਟਰੀ ਦੇ ਨੇ ਉਹ ਜਾਂ ਪਾਕਿਸਤਾਨ ਦੀਆਂ ਤਰਜ਼ਾਂ ਚੋਰੀ ਨੇ, ਜਾਂ ਉਹਨਾਂ ਦੇ ਲਫ਼ਜ਼ ਚੋਰੀ ਨੇ, ਜਾਂ ਉਹਨਾਂ ਦੇ ਪੂਰੇ ਪੂਰੇ ਗਾਣੇ ਹੀ ਚੋਰੀ ਨੇ, ਜਾਂ ਫਿਰ ਸਾਰੇ ਜਿੰਨੇ ਆਰਟਿਸਟ ਨੇ ਉਹਨਾਂ ਦੇ ਗਾਏ ਹੋਏ ਗਾਣੇ ਨੇ। ਫਿਲਮਾਂ ਦੇ ਵਿੱਚ ਜਿੰਨੇ ਵੀ ਹਿੱਟ ਗਾਣੇ ਨੇ ਉਹ ਤੁਹਾਡੇ ਉਹਨਾਂ ਉਸ ਦੇਸ਼ ਦੇ ਕਲਾਕਾਰਾਂ ਦੇ ਗਾਣੇ ਨੇ। ਮੈਂ ਨਾਮ ਨਹੀਂ ਲੈਣਾ ਚਾਹੁੰਦਾ ਕਿਉਂਕਿ ਨਾਮ ਦੀ ਤਾਂ ਲਿਸਟ ਹੀ ਬਹੁਤ ਜ਼ਿਆਦਾ ਲੰਬੀ ਹੈ। ਸੋ ਦੋਹਰੇ ਮਾਪਦੰਡ ਕਿਉਂ? ਫਿਰ ਜਾਂ ਤਾਂ ਪੂਰੇ ਗਾਣੇ ਬੰਦ ਕਰਾਓ, YouTube ਤੋਂ ਪੂਰੇ ਗਾਣੇ ਉਡਵਾਓ, Spotify ਤੋਂ ਉਡਵਾਓ, ਜਾਂ ਹੋਰ ਜਿਹੜੇ ਡਿਜੀਟਲ ਪਲੇਟਫਾਰਮ ਹੈ ਫਿਰ ਉਹ ਉੱਥੋਂ ਫਿਰ ਸਾਰੇ ਗਾਣੇ ਚੁੱਕੋ। ਇੱਦਾਂ ਨਹੀਂ ਕਿ ਤੁਸੀਂ ਇੱਕ ਕਿਸੇ ਵੀ ਇੱਕ ਆਰਟਿਸਟ ਨੂੰ ਲੈ ਕੇ ਤੇ ਉਹਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਤੇ ਬਾਕੀ ਜਿਹੜੀਆਂ ਚੀਜ਼ਾਂ, ਇਹ ਤਾਂ ਉਹੀ ਗੱਲ ਹੋ ਗਈ ਕਿ ਤੁਹਾਨੂੰ ਕੋਈ ਬੰਦਾ ਤੁਹਾਡੇ ਘਰ ਕੋਈ ਕੋਈ ਚੀਜ਼ ਖਾਣ ਨੂੰ ਦੇਣ ਆਇਆ ਤੇ ਤੁਸੀਂ ਬਾਅਦ 'ਚ ਕਹਿਣ ਲੱਗੇ ਕਿ ਉਹ ਦੁਸ਼ਮਣ ਹੈ ਤੇ ਪਰ ਤੁਸੀਂ ਉਹਦੀ ਚੀਜ਼ ਜਿਹੜੀ ਦਿੱਤੀ ਹੋਈ ਆ, ਉਹ ਖਾਣਾ ਮਠਿਆਈਆਂ ਦਿਖਾਈ ਜਾ ਰਹੇ ਹੋ, ਉਹਨੂੰ ਗਾਲਾਂ ਕੱਢੀ ਜਾ ਰਹੇ ਹੋ ਵੀ ਨਹੀਂ ਨਹੀਂ, ਇਸ ਬੰਦੇ ਨੂੰ ਘਰ ਨਹੀਂ ਵੜਨ ਦੇਣਾ ਇਸ ਬੰਦੇ ਨੂੰ, ਪਰ ਉਹਦੀਆਂ ਜਿਹੜੀਆਂ ਮਠਿਆਈਆਂ, ਖਾਣਾ ਜਾਂ ਫਰੂਟ ਤੁਹਾਨੂੰ ਕੁਝ ਵੀ ਜੋ ਦੇ ਕੇ ਗਿਆ, ਮੈਂ ਜਸਟ ਐਗਜ਼ਾਮਪਲ ਹੈ, ਤੇ ਉਹ ਤੁਸੀਂ ਖਾਈ ਜਾ ਰਹੇ ਹੋ। ਇਹ ਬਹੁਤ ਹੀ ਅਣਖ ਵਾਲੀ ਗੱਲ ਨਹੀਂ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫੇਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।